ਅੱਜ ਆਪਾਂ ਤੁਹਾਨੂੰ ਕਢਾਈ ਵਾਲੀ ਬਾਜੂ ਤੇ ਲਾਈਨਿੰਗ ਲਗਾਉਣੀ, ਕਢਾਈ ਵਾਲੀ ਬਾਜੂ ਕਟਿੰਗ ਕਰਨੀ ਤੇ ਲਾਈਨਿੰਗ ਕਟਿੰਗ ਕਰਨ ਦਾ ਤਰੀਕਾ ਦੱਸਾਂਗੇ। ਇਸ ਤਰ੍ਹਾਂ ਆਪਣੇ ਕੋਲ ਬਾਜੂ ਤੇ ਵਰਕ ਕੀਤਾ ਹੋਇਆ। ਕਢਾਈ ਦਾ ਸੈਂਟਰ ਕਰਨਾ, ਕੱਪੜੇ ਨੂੰ ਪ੍ਰੈਸ ਕਰ ਲਿਆ, ਇਹਨਾਂ ਦੋਵਾਂ ਦਾ ਸੈਂਟਰ ਕਰਾਂਗੇ। ਇਸ ਤਰ੍ਹਾਂ ਸੈਂਟਰ ਕਰ ਲਿਆ। ਬਾਜੂ ਦੀ ਲੰਬਾਈ ਤਿਆਰ, ਬਾਜੂ 17.5 ਇੰਚ ਬਾਜੂ ਤਿਆਰ ਹੈ। ਆਪਾਂ 18 ਇੰਚ ਕਟਿੰਗ ਕਰ ਦੇਣਾ, ਕਿਉਂਕਿ ਅੱਧਾ ਇੰਚ ਉੱਪਰੋਂ ਆ ਜਾਏਗਾ, ਨੀਚੇ ਫੋਲਡ ਕੀਤਾ ਹੋਇਆ, ਨੀਚੇ ਬਿਲਕੁਲ ਸਫਾਈ ਨਾਲ ਫੋਲਡ ਕੀਤਾ ਹੋਇਆ, ਫੋਲਡ ਕਰਨ ਦੀ ਜ਼ਰੂਰਤ ਨਹੀਂ। ਇਸ ਲਈ 18 ਇੰਚ ਕਟਿੰਗ ਕਰ ਲੈਣਾ। ਬਾਜੂ 'ਚ ਜੋੜ ਪਵੇਗਾ, ਇੱਕ ਪੀਸ ਹੀ ਜੋੜ ਪੈਣਾ ਹੈ। ਆਹ ਲਓ, ਇੱਕ ਥੱਲੇ ਨੀਚੇ ਵਾਲੀ ਸਾਈਡ ਵੱਧ ਕੱਪੜਾ, ਉੱਪਰ ਆਪਾਂ ਜੋੜ ਪਾਵਾਂਗੇ। ਮੋਢਾ 10 ਇੰਚ ਤਿਆਰ ਚਾਹੀਦਾ। ਉੱਪਰ ਵਾਲੀ ਸਾਈਡ ਜੋੜ ਪਏਗਾ ਇੱਕ ਪੀਸ ਤੇ, ਨੀਚੇ ਕੱਪੜਾ ਇੱਕ ਸਾਈਡ ਤੋਂ ਵੱਧ ਏ। ਨੇ ਇਸ ਤਰ੍ਹਾਂ ਬਾਜੂ ਨੂੰ ਉੱਪਰ ਰੱਖ ਕੇ ਕਟਿੰਗ ਕਰ ਦੇਣਾ।
ਮੋਹਰੀ 5 ਇੰਚ, 2 ਇੰਚ ਆਪਾਂ ਵੱਧ ਰੱਖ ਲੈਣਾ ਮਾਰਜਨ ਲਈ, 1.5 ਇੰਚ ਵੀ ਰੱਖ ਸਕਦੇ, 2 ਇੰਚ ਵੀ। ਇੱਥੋਂ 3 ਇੰਚ ਲਵਾਂਗੇ। 10 ਇੰਚ ਮੋਢਾ ਤਿਆਰ ਹੈ। 10 ਇੰਚ ਤੇ ਇਸ ਤਰ੍ਹਾਂ ਨਿਸ਼ਾਨ ਲਾ ਲੈਣਾ। ਇਸ ਤਰ੍ਹਾਂ ਜੋੜ ਪਾਵਾਂਗੇ। ਹੁਣ ਲਾਵਾਂਗੇ ਨਿਸ਼ਾਨ 3 ਇੰਚ ਦੀ ਗੁਲਾਈ ਪਾ ਕੇ ਇਸ ਤਰ੍ਹਾਂ 10 ਇੰਚ ਰੱਖ ਲੈਣਾ। 10 ਦਾ ਅੱਧ ਕਰਾਂਗੇ 5, ਸੈਂਟਰ 'ਚ ਇਸ ਤਰ੍ਹਾਂ ਨਿਸ਼ਾਨ ਲਾ ਕੇ 1 ਇੰਚ ਉੱਪਰ ਨੂੰ ਗੁਲਾਈ ਪਾ ਦੇਣੀ। ਇਸ ਤਰ੍ਹਾਂ ਨਿਸ਼ਾਨ ਦੇ ਉੱਪਰ ਕਟਿੰਗ ਕਰ ਦੇਣੀ।
ਇਸ ਤਰ੍ਹਾਂ ਜੋੜ ਵਾਲੀ ਬਾਜੂ ਕਟਿੰਗ ਹੋ ਗਈ। ਪਹਿਲਾਂ ਆਪਾਂ ਜੋੜ ਨੂੰ ਜੋੜਾਂਗੇ। ਜੋੜ ਨੂੰ ਜੋੜ ਕੇ ਫਿਰ ਉਸ ਤੋਂ ਬਾਅਦ ਆਪਾਂ ਲਾਈਨਿੰਗ ਉੱਪਰ ਰੱਖ ਕੇ ਕਟਿੰਗ ਕਰਨੀ ਹੈ। ਇਸ ਤਰ੍ਹਾਂ ਜੁਆਇੰਟ ਪਾ ਲਿਆ। ਲਾਈਨਿੰਗ ਨੂੰ ਫੋਰ ਫੋਲਡ ਕਰ ਲਿਆ। ਇਸ ਤਰ੍ਹਾਂ ਡਬਲ ਫਿਰ ਫੋਲਡ। ਬੰਦ ਵਾਲਾ ਸਾਈਡ ਆਪਣੀ ਤਰਫ ਰੱਖਣਾ ਹੈ, ਖੁੱਲਾ ਵਾਲਾ ਦੂਸਰੀ ਤਰਫ। ਦੋਨਾਂ ਬਾਜੂ ਤੇ ਆਪਾਂ ਜੋੜ ਪਾ ਲਿਆ। ਹੁਣ ਬਾਜੂ ਨੂੰ ਉੱਪਰ ਰੱਖ ਕੇ ਲਾਈਨਿੰਗ ਨੂੰ ਕਟਿੰਗ ਕਰ ਦੇਣਾ। ਥੋੜੀ ਜਿਹੀ ਐਕਸਟਰਾ ਕਟਿੰਗ ਕਰਾਂਗੇ। ਜਦੋਂ ਜੋੜ ਲਿਆ ਬਾਜੂ ਨੂੰ ਲਾਈਨਿੰਗ ਨਾਲ ਤਾਂ ਬਾਅਦ ਚੋਂ ਵੱਧ ਕੱਪੜਾ ਕਟਿੰਗ ਕਰ ਦਾਂਗੇ। ਇਹ ਲਾਈਨਿੰਗ ਥੋੜੀ ਜਿਹੀ ਵੱਧ ਹੀ ਕਟਿੰਗ ਕਰਨੀ ਚਾਹੀਦੀ, ਕਈ ਵਾਰੀ ਸਿਲਕ ਦਾ ਕੱਪੜਾ ਹੈ, ਵੱਧ ਘੱਟ ਹੋ ਜਾਂਦਾ। ਇਸ ਕਰਕੇ ਦੋਨੋਂ ਬਾਜੂ ਕਟਿੰਗ ਹੋ ਗਈਆਂ ਲਾਈਨਿੰਗ ਦੀਆਂ। ਹੁਣ ਆਪਾਂ ਬਾਜੂ ਨਾਲ ਲਾਈਨਿੰਗ ਨੂੰ ਅਟੈਚ ਕਰਾਂਗੇ ਕਿ ਇਸ ਤਰ੍ਹਾਂ ਫੋਲਡ ਕੀਤੀ ਹੋਈ ਮੋਰੀ ਬਿਲਕੁਲ ਸਫਾਈ ਨਾਲ ਇਹਦੇ ਨਾਲ ਕਿਵੇਂ ਲਾਈਨਿੰਗ ਨੂੰ ਅਟੈਚ ਕਰਨਾ ਕਢਾਈ ਵਾਲੀ ਬਾਜੂ ਦੇ ਨਾਲ। ਪਹਿਲਾਂ ਇਸ ਤਰ੍ਹਾਂ ਲਾਈਨਿੰਗ ਨੂੰ ਫੋਲਡ ਕਰ ਲਾਂਗੇ। ਫੋਲਡ ਕਰਕੇ ਸੀਨ ਲਗਾ ਲਾਂਗੇ।
ਲਾਈਨਿੰਗ ਨੂੰ ਫੋਲਡ ਕਰ ਲਿਆ। ਸਲੀਵ ਨੂੰ ਉਲਟੀ ਸਾਈਡ ਤੇ ਲਾਈਨਿੰਗ ਵਾਲੀ ਉਲਟੀ ਸਾਈਡ ਜਿਹੜੀ ਫੋਲਡ ਕੀਤੀ ਅੰਦਰ ਨੂੰ, ਇਸ ਤਰ੍ਹਾਂ ਇਹਦੇ ਉੱਪਰ ਰੱਖ ਕੇ ਇਸ ਤਰ੍ਹਾਂ ਉੱਪਰ ਰੱਖ ਕੇ ਸੀਨ ਲਾ ਦਾਂਗੇ ਨਾਲ ਨਾਲ। ਇਸ ਤਰ੍ਹਾਂ ਸੀਨ ਲਾ ਕੇ ਅਟੈਚ ਕਰ ਲਿਆ। ਹੁਣ ਸਾਰੀ ਲਾਈਨਿੰਗ ਤੇ ਇਸ ਤਰ੍ਹਾਂ ਸੀਨ ਲਾ ਕੇ ਅਟੈਚ ਕਰ ਲੈਣਾ। ਇਸ ਤਰ੍ਹਾਂ ਲਾਈਨਿੰਗ ਨੂੰ ਅਟੈਚ ਕਰ ਲਿਆ। ਹੁਣ ਲਾਈਨਿੰਗ ਦਾ ਐਕਸਟਰਾ ਕੱਪੜਾ ਕਟਿੰਗ ਕਰ ਦਾਂਗੇ।
ਹੁਣ ਇਸੇ ਤਰ੍ਹਾਂ ਦੂਸਰੀ ਬਾਜੂ ਤੇ ਵੀ ਲਾਈਨਿੰਗ ਲਗਾ ਕੇ ਤਿਆਰ ਕਰਾਂਗੇ, ਫਿਰ ਇਹਦੀ ਫਿਟਿੰਗ ਕਰਕੇ ਦਿਖਾਉਣੀ ਹੈ। ਫਿਟਿੰਗ ਦੀ ਸੀਨ ਵੀ ਲਾ ਲਈਏ, ਬਾਜੂ ਤਿਆਰ ਹੋ ਗਈ ਹੈ। ਲਾਈਨਿੰਗ ਵਾਲੀ ਬਾਜੂ ਬਣ ਕੇ ਤਿਆਰ ਹੋ ਗਈ ਹੈ। ਜੇਕਰ ਵੀਡੀਓ ਵਧੀਆ ਲੱਗੀ ਹੋਵੇ ਤਾਂ ਚੈਨਲ ਨੂੰ ਸਬਸਕ੍ਰਾਈਬ ਕਰਨਾ, ਵੀਡੀਓ ਲਾਈਕ ਕਰਨਾ ਤੇ ਸ਼ੇਅਰ ਕਰਨਾ।